ਇਸ ਸਮੇਂ ਸੁਣਵਾਈ ਹੋਈ ਮਾਨਯੋਗ ਅ, ਹਰਿਆਣਾ High Court ਦੇ ਵਿੱਚ। ਅ, ਜੈਇੰਦਰ ਅ, ਮੈਡਮ, ਤੁਸੀਂ ਵੀ ਅੰਦਰ ਸੀ। ਅੱਜ ਜਿਹੜੀ ਇੰਨੀ ਹਾਈਪ ਹੈਗੀ, ਇੰਨਾ ਵੱਡਾ ਮਾਮਲਾ ਜਿਹੜਾ ਬਣ ਚੁੱਕਾ ਹੈ ਪੰਜਾਬ ਦਾ, ਸੈਂਸਿਟਿਵ ਮਾਮਲਾ ਜਿਹਨੂੰ ਕਹਿ ਸਕਦੇ ਹਾਂ, ਚੌਦਾਂ ਇਲੈਕਸ਼ਨ ਹੈਗੇ ਨੇ।
ਦੇਖੋ ਜੀ, ਇਹ ਸਾਡੇ ਨਾਲ ਤੀਜੀ ਚੌਥੀ ਵਾਰੀ ਹੋ ਰਿਹਾ ਹੈ। ਪਹਿਲੇ ਐਮਸੀ ਇਲੈਕਸ਼ਨ 'ਚ ਹੋਇਆ ਸੀ, ਉਦੋਂ ਤਾਂ ਸ਼ਰੇਆਮ ਅੰਦਰ ਅ, ਕੋ- ਅ, ਜਿਹੜਾ ਅ, ਜਿੱਥੇ ਐਸਐਸਪੀ ਔਰ ਡੀਸੀ ਬੈਠਦੇ ਨੇ, ਜਿੱਥੇ ਕਾਗਜ਼ ਭਰੇ ਜਾ ਰਹੇ ਸੀ, ਉੱਥੇ ਇਹਨਾਂ ਨੇ ਊਧਮ ਮਚਾਇਆ ਹੋਇਆ ਸੀ। ਫਿਰ ਪੰਚਾਇਤੀ ਇਲੈਕਸ਼ਨ 'ਚ ਇਹੀ ਕੰਮ ਕੀਤਾ। ਹੁਣ ਇਸ ਵਾਰੀ ਜਿਹੜਾ ਆਡੀਓ ਕਲਿੱਪ ਆਇਆ ਹੈਗਾ, ਉਹਦੇ ਵਿੱਚ ਇੰਸਟਰਕਸ਼ਨ ਦਿੱਤੀਆਂ ਜਾ ਰਹੀ ਹੈ ਕਿ ਅੰਦਰ ਕੁਝ ਨਾ ਕਰਨਾ, ਕਿਉਂਕਿ ਵੀਡੀਓਗ੍ਰਾਫੀ ਹੁੰਦੀ ਹੈ, ਪਰ ਤੁਸੀਂ ਉਹਨਾਂ ਦੇ ਘਰਾਂ 'ਚ ਜਾਂ ਪੰਜ ਕਿਲੋਮੀਟਰ ਪਹਿਲਾਂ ਕਰ ਲਿਓ ਜੋ ਕਰਨਾ ਹੈਗਾ।
ਪਰ ਇੰਨੀ ਜਲਦੀ ਇਹ ਨੂੰ ਜਨਰੇਟਰ ਦੱਸ ਦੱਸ ਦਿੰਦੇ ਨੇ, ਕਿਉਂਕਿ ਦੱਸਿਆ ਗਿਆ ਤੇ ਉਸ ਤੇ ਹੀ ਅ, ਲਗਾਤਾਰ ਸੁਣਵਾਈ ਹੋਈ ਹੈ, ਫੈਸਲਾ ਹਲੇ ਪੈਂਡਿੰਗ ਹੈਗਾ ਹੈ। ਇੰਨੀ ਜਲਦੀ ਇਸ ਤੇ ਉੱਚ ਅਫਸਰ ਵੱਲੋਂ ਕਹਿ ਦੇਣਾ ਕਿ ਏਆਈ ਹੈਗੀ ਹੈ।
ਦੇਖੋ ਜੀ, ਇਹ ਇੱਕ- ਮੇਰਾ ਖਿਆਲ ਇਹ ਜੀ ਮਸ਼ੀਨ ਤਾਂ ਬਣੀ ਨਹੀਂ ਜਿਹੜੀ ਦੋ ਘੰਟਿਆਂ 'ਚ ਤੁਹਾਨੂੰ ਦੱਸ ਦਿੰਦੀ ਹੈ ਇਹ ਏਆਈ ਜਨਰੇਟਡ ਹੈਗਾ। ਔਰ ਕੋਈ ਵਾਇਸ ਵੌਇਸ ਸੈਂਪਲ ਨਹੀਂ ਲਿੱਤਾ, ਕੁਝ ਨਹੀਂ ਲਿੱਤਾ। ਪਹਿਲੇ ਤੁ- ਤੁਸੀਂ ਸਾਨੂੰ ਕਹਿ ਰਹੇ ਹੋ ਕਿ ਨਾ, ਕਿਸੇ ਦਾ ਨਹੀਂ ਲਿੱਤਾ ਗਿਆ ਔਰ ਉਹ ਉਲਟਾ ਸਾਨੂੰ ਕਹਿ ਰਹੇ ਨੇ ਤੁਸੀਂ ਆਪਣੇ ਵੌਇਸ ਸੈਂਪਲ ਦੇ ਕੇ ਜਾਓ।
ਉਹ ਅਫਸਰਾਂ ਦਾ ਕੋਈ ਵੌਇਸ ਸੈਂਪਲ ਨਹੀਂ ਲਿਆ ਗਿਆ।
ਵੀ ਅਸੀਂ ਤਾਂ ਨਹੀਂ ਬੋਲੇ ਆਡੀਓ 'ਚ। ਆਡੀਓ 'ਚ ਜਿਹੜਾ ਜਿਹੜਾ ਬੋਲ ਰਿਹਾ, ਉਹਨੇ ਦੀ ਵੌਇਸ ਸੈਂਪਲ ਮਿਲਣੀ ਚਾਹੀਦੀ ਹੈ।
ਜਿਵੇਂ ਜਿਵੇਂ ਗਰਾਊਂਡ, ਜਿਵੇਂ ਜਿਵੇਂ ਉਹ ਕਾਲ ਰਿਕਾਰਡਿੰਗ 'ਚ ਗੱਲਾਂ ਕੀਤੀਆਂ ਗਈਆਂ ਨੇ, ਹਾਲੇ ਉਹਨੂੰ ਕਥਿਤ ਦੱਸਿਆ ਜਾ ਰਿਹਾ ਹੈ, ਉਸ ਤਰੀਕੇ ਨਾਲ ਕੁਝ ਐਕਟੀਵਿਟੀ ਹੋ ਹੋਈਆਂ ਸੀ ਉੱਥੇ ਅਗਲੇ ਦਿਨ?
ਬਿਲਕੁਲ, ਅ, ਅਗਲੇ ਦਿਨ ਵੀ, ਅ, ਹੁਣ ਵੀ ਧਮਕੀਆਂ ਆ ਰਹੀਆਂ ਨੇ ਸਾਡੇ ਬੰਦਿਆਂ ਨੂੰ। ਤਾਂ ਅ, ਅਸੀਂ ਤਾਂ ਕੋਰਟ ਦੇ ਅ, ਦਰਵਾਜ਼ੇ ਤੇ ਆਏ ਹਾਂ ਕਿ ਸਾਨੂੰ ਸ- ਇਨਸਾਫ ਦਿਲਵਾਓ। ਐਸਐਸਪੀ ਹਫਤੇ ਲਈ ਛੁੱਟੀ ਚਲਾ ਗਿਆ, ਇਹਦੇ ਨਾਲ ਕੀ ਫਾਇਦਾ?
ਛੁੱਟੀ ਨਾਲ ਸੰਤੁਸ਼ਟ ਹੋ ਤੁਸੀਂ? ਛੁੱਟੀ ਚਲੇ ਗਏ, ਬਾਕੀ ਅਫਸਰ ਜਿਹੜੇ ਹੈਗੇ ਨੇ ਉਹ ਤਾਂ ਲੱਗੇ ਹੋਏ ਨੇ।
ਨਹੀਂ ਜੀ, ਦੇਖੋ, ਇਹ ਤਾਂ ਗਵਰਨਮੈਂਟ ਡਿਫੈਂਡ ਕਰ ਰਹੀ ਹੈ ਐਸਐਸਪੀ ਨੂੰ ਛੁੱਟੀ ਭੇਜ ਕੇ। ਅ, ਉਹਦੇ ਨਾਲ ਕੋਈ ਫਰਕ ਨਹੀਂ ਪਏਗਾ। ਤੁਸੀਂ ਤਾਂ ਘਰ ਬੈਠ ਕੇ ਵੀ ਫੋਨ ਕਰ ਸਕਦੇ ਹੋ।
ਬਾਕੀ ਅਫਸਰਾਂ ਬਾਕੀ ਅਫਸਰਾਂ ਦੀ ਵੀ ਹੋਣੀ ਚਾਹੀਦੀ, ਮਤਲਬ ਉਹਨਾਂ ਨੂੰ ਵੀ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਇਲੈਕਸ਼ਨ ਤੋਂ ਪਹਿਲੇ।
ਦੇਖੋ, ਇਹ ਸ- ਜਿਨ੍ਹਾਂ ਜਿਨ੍ਹਾਂ ਦੇ ਨਾਮ ਅ, ਇਹਨੇ ਐਸਐਸਪੀ ਨੇ ਆਪਣੇ ਆਪ ਕਿਹਾ ਹੈ ਕਿ ਮੀਟਿੰਗ ਹੋਈ ਹੈ ਸਾਡੀ, ਜਿਨ੍ਹਾਂ ਜਿਨ੍ਹਾਂ ਦੇ ਨਾਮ ਹੈ, nobody should be there for the election ਦੌਰਾਨ, ਕਿਉਂਕਿ ਉਹ ਤਾਂ ਫਿਰ ਕੋਈ ਵੀ ਕੋਈ ਕੁਝ ਕਰ ਸਕਦਾ ਹੈ।
ਨਾਲ ਜਿੱਥੇ ਅੱਜ ਤਿੰਨੋਂ ਪਾਰਟੀਆਂ ਦੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਜਿਹੜੇ ਅ, ਵਕੀਲ ਸਾਹਿਬਾਨਾਂ ਦੇ ਵੱਲੋਂ ਅ, ਜਿਹੜੀ ਮਾਨਯੋਗ High Court ਵਿੱਚ ਦਲੀਲਾਂ ਰੱਖੀਆਂ ਗਈਆਂ, ਕਿਉਂਕਿ ਜਿਹੜੀ ਆਡੀਓ ਪਟਿਆਲਾ ਤੋਂ ਜਿਹੜੀ ਇੱਕ ਅ, ਜਿਹੜੀ ਵਾਇਰਲ ਹੋਈ ਹੈ, ਜਿਸ ਤੇ ਸਰ ਕੀ ਹੈ ਜਿਹੜੀ ਸੁਣਵਾਈ ਹੋਈ ਹੈ, ਥੋੜਾ ਟੈਕਨੀਕਲ ਜਾਨਣਾ ਚਾਹਾਂਗੇ। ਤੁਸੀਂ ਅ, ਤਿੰਨੋਂ ਪਾਰਟੀਆਂ ਦੇ ਅੱਜ ਐਡਵੋਕੇਟ ਉੱਥੇ, ਤੁਹਾਡੇ ਤੋਂ ਕੀ ਕੁਝ ਜਿਹੜਾ ਉੱਥੇ ਦਲੀਲਾਂ ਤੁਸੀਂ ਪੇਸ਼ ਕੀਤੀਆਂ ਤੇ ਮਾਨਯੋਗ ਜੱਜ ਸਾਹਿਬ ਵੱਲੋਂ ਕੀ ਰਿਐਕਸ਼ਨ ਸੀ?
ਸਰ ਦੇਖੋ, ਮਾਣਯੋਗ ਜੱਜ ਸਾਹਿਬ ਦੇ ਅੱਗੇ ਅਸੀਂ ਆਪਣੀ ਸਾਰੀ ਗ੍ਰੀਵੈਂਸ ਰੱਖੀ। ਮਾਣਯੋਗ ਜੱਜ ਸਾਹਿਬ ਨੂੰ ਦੱਸਿਆ ਵੀ ਕਿਸ ਤਰੀਕੇ ਨਾਲ ਲੋਕਾਂ ਨਾਲ ਜੋ ਪਿਛਲੇ ਸਾਲ ਵੀਹ ਸੌ ਚੌਵੀ ਚ ਹੋਇਆ, ਇਹ ਸਾਰਾ ਕੁਝ ਫਿਰ ਦੁਬਾਰੇ ਹੋ ਰਿਹਾ। ਇਸ ਤੋਂ ਪਹਿਲਾਂ ਵੀ ਹੋਇਆ, ਪਟਵਾ ਅ, ਇਹਦੇ ਪੰਚਾਇਤ ਦੇ ਇਲੈਕਸ਼ਨਾਂ 'ਚ ਵੀ ਹੋਇਆ। ਤੇਰਾਂ ਸੌ ਪਟੀਸ਼ਨਾਂ ਸਰ High Court ਲੱਗੀਆਂ ਸੀ ਸਾਡੇ।
ਜੀ ਬਿਲਕੁਲ ਲੱਗੀਆਂ ਸੀ।
ਤੇਰਾਂ ਸੌ ਪਟੀਸ਼ਨਾਂ ਇੱਕ ਸ਼ਾਰਟ ਛੁੱਟ ਗਈਆਂ। ਅਸੀਂ ਉਹਨਾਂ ਦੇ ਅਗੇਂਸਟ ਮਾਣਯੋਗ ਸੁਪਰੀਮ ਕੋਰਟ ਗਏ ਜੀ, ਸੁਪਰੀਮ ਕੋਰਟ ਨੇ ਸਾਡੀ ਗ੍ਰੀਵੈਂਸ ਸੁਣਦੇ ਹੋਏ ਫੈਕਟ ਫਾਈਂਡਿੰਗ ਕਮੇਟੀ ਬਣਾਈ, ਕੰਸਰਨ ਲੈਣਾ ਔਰ ਕੋਰਟ ਨੇ ਲਿਆ। ਅਸੀਂ ਮਾਣਯੋਗ ਅਦਾਲਤ ਦੇ ਧੰਨਵਾਦੀ ਹਾਂ ਕਿ ਮਾਣਯੋਗ ਅਦਾਲਤ ਨੇ ਕੰਸਰਨ ਲੈਂਦੇ ਹੋਏ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ।
ਫੈਸਲੇ ਦਾ ਹਾਲੇ ਵੇਟ ਕਿੰਨੇ ਦਿਨ?
ਉਹ ਰਿਜ਼ਰਵ ਹੈ ਜੀ, ਮੋਸਟ ਪ੍ਰੋਬਬਲੀ ਅੱਜ ਸ਼ਾਮ ਕੱਲ ਤੱਕ ਜੋ ਆਏਗਾ ਤੁਹਾਡੇ ਸਾਹਮਣੇ ਆ।
ਬਿਲਕੁਲ।
Thank you.
ਸੋ ਵੱਖ-ਵੱਖ ਪਾਰਟੀਆਂ ਦੇ ਐਡਵੋਕੇਟ ਸਾਡੇ ਨਾਲ, ਬੀਜੇਪੀ ਦੇ ਜਿਹੜੇ ਐਡਵੋਕੇਟ ਸਾਡੇ ਨਾਲ ਸੀ, ਜਿਨ੍ਹਾਂ ਨੇ ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਕਿ ਜਿਹੜਾ ਲੋਕਤੰਤਰ ਹੁੰਦਾ ਉਸ ਦੇ ਵਿੱਚ ਸਾਰਿਆਂ ਦਾ ਅਧਿਕਾਰ ਹੁੰਦਾ ਵੋਟਾਂ ਤੇ ਖੜਨਾ, ਤਾਂ ਇਸ ਤਰੀਕੇ ਦੇ ਨਾਲ ਜੇਕਰ ਹੋਏਗਾ ਤਾਂ ਜਿਹੜਾ ਲੋਕਤੰਤਰ ਨੂੰ ਅਸੀਂ ਕਿਵੇਂ ਆਜ਼ਾਦ ਸਮਝ ਸਕਦੇ ਹਾਂ। ਕੈਮਰਾ ਪਰਸਨ ਹੈਪੀ ਦੇ ਨਾਲ ਸੰਦੀਪ ਕੰਬੋਜ, ਪੰਜਾਬ ਅਤੇ ਹਰਿਆਣਾ High Court ਤੋਂ।